ਕਰੋ ਆਵਾਜ਼।
ਹੂੰ ਠੀਕ ਹੈ।
Hello.
Hello hello hello, Lovely ਬਾਂਦਰ ਹੈ। ਓਏ ਆ ਵੀ ਚੰਗਾ ਵਾ ਵੀ ਜਿਹੜਾ ਅੱਜ ਐਤਵਾਰ ਦੀ ਛੁੱਟੀ ਹੋ ਗਈ ਆ। ਇੱਕ ਦਿਨ ਤੇ ਘੱਟੋ ਘੱਟ ਛੁੱਟੀ ਵਾਸਤੇ ਚਾਹੀਦਾ ਹੀ ਆ ਨਾ।
ਹਾਂਜੀ, ਉਹ ਤੇ ਹੈਗਾ ਹੀ ਆ।
ਛੁੱਟੀ ਹੋਈ ਚੰਗੀ ਭਲੀ। ਆ ਵੀ ਜੋਤ ਚੰਗਾ ਵਾ ਵੀ ਜਿਹੜਾ ਅੱਜ ਐਤਵਾਰ ਦੀ ਛੁੱਟੀ ਆ।
ਨਾ ਕੀ ਹੋਣਾ ਵਾ, ਭਾਵੇਂ ਜਿੱਦਾਂ ਮਰਜ਼ੀ ਆ, ਹੁਣ ਤੇ ਉਹ ਆਪਣਾ ਘਰ ਸਾਂਭ ਕੇ ਬੈਠੀ ਆ, ਤੇ ਜੇ ਇਹ ਵਾਲੀ ਗੱਲ ਤੇ ਫੇਰ ਉਹੀ ਆ ਜਾਂਦੀ ਆ। ਮੰਮੀ ਦਾ ਪਤਾ ਨਹੀਂ ਕਿੱਦਾਂ ਦਾ ਸੁਭਾਅ ਆ।
ਇੰਨੀ ਕੁ ਗੱਲ ਉਹ ਸਮਝ ਗਈ ਟਾਈਮ ਸਿਰ ਤੇ ਚੰਗਾ ਹੋ ਗਿਆ ਵਾ, ਨਹੀਂ ਤਾਂ ਰੁਪਿੰਦਰ ਦਾ ਇਹ ਚ ਨੁਕਸਾਨ ਸੀਗਾ। ਕੱਟ ਲਓ ਇਧਰਲੇ ਉਹ ਤੇ ਔਖੇ ਹੋਣੇ ਆ ਗੱਲ 'ਚ ਵੀ ਇਹ ਦੋਵੇਂ ਜਣੇ ਇੱਕ ਦੂਜੇ ਨਾਲ ਲਾ ਕੇ ਨਾ ਰਹਿਣ। ਹੋਰ ਲਾ ਲਓ ਉੱਚੀ।
ਆਹੋ, ਇਹ ਤੇ ਗੱਲ ਹੈਗੀ ਆ ਹੁਣ।
Two one.
ਅੱਛਾ, ਮੇਰਾ ਇਹ
Three two one.
ਇਹ ਤੇ ਰੁਪਿੰਦਰ ਦੀ ਸਿਆਣਪ ਆ ਜਿਹੜਾ ਉਹਨੇ ਆਪਣਾ ਘਰ ਸਾਂਭ ਲਿਆ ਵਾ, ਨਹੀਂ ਤੇ ਘਰਾਂ 'ਚ ਸੌ ਵਾਧੇ ਘਾਟੇ ਹੋ ਜਾਂਦੇ ਆ ਸੀਆਂ ਵਾ। ਤੇ ਜੇ ਨਿੱਕੀ ਨਿੱਕੀ ਗੱਲ ਪਿੰਡ ਦੱਸੋ ਨਾ, ਤੇ ਫਿਰ ਥੋੜੀ ਵਸੇਵੇਂ ਹੁੰਦੇ ਆ ਮਾਂ ਪਿਓ ਨੂੰ।
ਵਸੇਬਾ।
ਵਸੇਵੇਂ ਵੀ ਹੋ ਕਹਿ, ਜੇ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਘਰ ਦੱਸਾਂਗੇ ਨਾ।
ਇੱਕ ਮਿੰਟ ਯਾਰ, ਪਹਿਲਾਂ ਤੂੰ ਛੱਡ ਕਰ।
Three two one.
ਚੁੰਨੀ ਤੇ ਸੈੱਟ ਹੀ ਆ। ਚਲੋ,
ਮੈਂ ਹੁਣ ਇੱਥੋਂ ਕਹਿਣਾ ਵਾ, ਮੈਂ ਕਹਿਣਾ ਜੋਤ ਹੁਣ ਹੁਣ ਤੱਕ ਜੋ ਮੇਰੀ ਜਿਹੜੀ ਹਾਲਤ ਸੁਧਰੀ ਆ ਨਾ, ਮੈਂ ਤੇ ਇਹੋ ਸਮਝਦਾ ਵੀ ਮੇਰੀ ਹਾਲਤ,
ਰੱਖ ਦੇਣਾ ਆਪਣੇ ਪਾਸ।
Two one.
ਮੈਂ ਤੇ ਜੋਤ ਇਹ ਸਮਝਣਾ ਵਾ ਵੀ ਅੱਗੇ ਨਾਲੋਂ ਮੇਰੀ ਹਾਲਤ ਬੜੀ ਸੁਧਰ ਗਈ ਆ, ਤੇ ਇਹ ਸਭ ਕੁਝ ਹੋਇਆ ਤੁਹਾਡੇ ਕਰਕੇ। ਤੁਸੀਂ ਤਾਂ ਸੱਚੀ ਮੇਰੇ ਵਾਸਤੇ ਨਾ ਕਰਮਾਂ ਵਾਲੀ ਜੇ। ਕੱਟ ਲਾ ਇੱਥੇ ਹੁਣ।
One.
ਕਰਮਾਂ ਵਾਲੀ? ਮੈਂ ਕਿੱਦਾਂ ਕਰਮਾਂ ਵਾਲੀ ਹੋਈ? ਜਦੋਂ ਦੀ ਮੈਂ ਘਰ ਆਈ ਆ, ਪਹਿਲਾਂ ਮੇਰੇ ਮਾਂ ਪਿਓ ਛੁੱਟ ਗਏ। ਕਰਮਾਂ ਵਾਲੀ? ਮੈਂ ਕਿੱਦਾਂ ਕਰਮ
Two one.
ਕਰਮਾਂ ਵਾਲੀ? ਮੈਂ ਕਿੱਦਾਂ ਕਰਮਾਂ ਵਾਲੀ?
Three two one. Two one.
ਕਰਮਾਂ ਵਾਲੀ? ਮੈਂ ਕਿੱਦਾਂ ਕਰਮਾਂ ਵਾਲੀ ਹੋਈ? ਮੇਰਾ ਹੀ।
ਦੱਸਿਆ ਵੀ ਹੈਗਾ ਵੀ ਤੁਹਾਡਾ ਇਹ।
ਤੇ ਸਾਡੀ ਜ਼ਿੰਦਗੀ 'ਚ ਬੜੇ ਉਤਰਾਅ ਚੜ੍ਹਾਅ ਆਏ ਆ, ਤੇ ਉਹਨਾਂ ਨਾਲ ਜੇ ਅਸੀਂ ਲੜੇ ਆ ਨਾ ਚੰਗੀ ਤਰ੍ਹਾਂ, ਤੇ ਫੇਰ ਹੀ ਕਿਸੇ ਕੰਮ ਤੇ ਪਹੁੰਚਣਾ ਨਹੀਂ ਸੀ। ਸਹੀ।
ਹੂੰ ਹਾਂ, ਗੱਲਾਂ ਕਰ ਬਾ ਗੱਲਾਂ ਕਰਾ ਲਓ।
ਯਾਰ ਕੀ ਆ ਹੁਣ ਦੱਸੋ, ਪੂਰਾ ਸੀਨ ਦੱਸੋ।
ਸੀਨ ਦੱਸਿਆ ਤਾਂ ਹੈਗਾ ਵਾ ਤੁਸੀਂ ਬਸ ਇਹੋ।
ਜੋ
ਚੱਲ ਚੱਲ ਛੇਤੀ ਕਰੋ, ਇੱਕ ਘੰਟਾ ਹੋ ਗਿਆ ਤੁਹਾਨੂੰ ਸੀਨ ਕਰਦੇ ਨੂੰ।
ਜੋ ਕੀਤਾ ਹੈ ਨਾ, ਰੱਬ ਨੇ ਹੀ ਕੀਤਾ ਵਾ, ਮੇਰਾ ਤੇ ਸਿਰਫ ਇੱਕ ਬਹਾਨਾ ਹੀ ਬਣਿਆ।
ਓਏ ਆਹੋ।
ਚਲ ਖਾ ਲਓ।
ਜਿੱਦਣ ਹੀ ਉਹ ਘਰ ਆ ਗਿਆ ਨਾ ਜੋਬਨ, ਤੇ ਉਦਣ ਹੀ ਵੇਖਿਓ ਡੈਡੀ ਦਾ ਫਰਕ ਪੈ ਜਾਣਾ ਵਾ। ਪਰ ਇਹਨਾਂ ਨੂੰ ਕੌਣ ਸਮਝਾਵੇ? ਰਿਪੋਰਟਾਂ ਦੇ ਵਿੱਚ ਆਉਣ ਨਹੀਂ।
ਬੋਲੋ।
ਹੈਲੋ।
ਹੈਲੋ।
ਰੁਪਿੰਦਰ, ਐਡੀ ਵੱਡੀ ਗੱਲ ਹੋ ਗਈ ਤੇ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਕੋਈ ਨਾ ਕੋਈ ਹਾਈਆਂ ਹੱਲ ਕੱਢ ਦੇ। ਰੁਪਿੰਦਰ, ਐਡੀ ਵੱਡੀ ਗੱਲ ਹੋ ਗਈ, ਤੂੰ ਦੱਸਿਆ ਕਿਉਂ ਨਹੀਂ ਪਹਿਲਾਂ? ਤੂੰ ਮੇਰੇ ਨਾਲ ਹੀ ਗੱਲ ਕਰ ਦਿੰਦੀ, ਜੇ ਲਵਲੀ ਨਾਲ ਨਹੀਂ ਗੱਲ ਕਰਨੀ ਸੀ ਤੇ ਅਸੀਂ ਕੋਈ ਨਾ ਕੋਈ ਹੱਲ ਕੱਢਦੇ, ਸਾਰੇ ਜਣੇ ਬਹਿ ਕੇ ਗੱਲ ਕਰਦੇ। ਏਦਾਂ ਤੇ ਹੁਣ ਫਿਰ ਤੂੰ ਲਵਲੀ ਨੂੰ ਹੁਣ ਦੱਸੇਂਗੀ, ਫਿਰ ਤੇ ਉਹਨੇ ਗੁੱਸਾ ਕਰਨਾ ਹੀ ਆ ਨਾ। ਐਡੀ ਵੱਡੀ ਘਰ 'ਚ ਗੱਲ ਹੋ ਗਈ, ਇਹਨੇ ਸ਼ਦੈਨ ਨੇ ਮੈਨੂੰ ਦੱਸਿਆ ਹੀ ਨਹੀਂ ਆ। ਜੇ ਮੈਨੂੰ ਪਹਿਲਾਂ ਦੱਸ ਦਿੰਦੀ, ਚੱਲ ਅਸੀਂ ਬਹਿ ਕੇ ਕੋਈ ਨਾ ਕੋਈ ਹੱਲ ਕੱਢਦੇ। ਇਹ ਵੀ ਸ਼ਦੈਣ ਹੀ ਆ। ਚੱਲ ਇਹ ਵੀ ਕੀ ਕਰੇ, ਨਿਆਣੀ ਆ, ਜਿੱਦਾਂ ਇੱਦਾਂ ਕਰ।
ਚੂੜੇ ਦੀ ਨੀ ਲੋੜ।
ਬੈਠੇ ਆ ਜੀ ਨਾ, ਗਲਤੀ ਹੋ ਗਈ ਆ।
ਉਹ ਆਹੋ ਬੈਠਾ ਸੀ। ਉਹ ਗੱਲ ਹੋਈ ਕੀ ਆ, ਗੱਲ ਤੇ ਦੱਸ।
ਗੱਲ ਕੀ?
ਸੁਣੋ।
ਸੌਰੀ।
ਹੈਂ, ਜੋਬਨ ਹੁਣੀ ਘਰ ਨਹੀਂ ਰਹਿੰਦੇ? ਕਿੱਥੇ ਰਹਿੰਦੇ ਆ ਫਿਰ ਉਹ?
ਵੇਖ ਲਓ, ਇਹ ਗੱਲ ਦਾ ਗੁੱਸਾ ਨਾ ਕਰਿਓ, ਹੁਣ ਮੈਂ ਤੁਹਾਨੂੰ ਦੱਸਣ ਦਈ ਆ ਨਾ।
ਉਹ ਰਹਿੰਦੇ ਕਿੱਥੇ ਆ, ਮੈਨੂੰ ਇਹ ਤੇ ਦੱਸ।
ਗੁੱਸੇ 'ਚ ਨਾ ਆਓ, ਹੌਸਲੇ ਨਾਲ ਬੋਲੋ, ਮੈਂ ਤੁਹਾਨੂੰ ਦੱਸਦੀ ਆ ਸਾਰੀ ਗੱਲ। ਗੱਲ ਪਤਾ ਨਾ ਕੀ ਸੀ, ਜਦੋਂ ਆਪਾਂ ਇਕੱਠੇ ਤੁਹਾਨੂੰ ਮੈਂ ਨਾ ਵਿਆਹ ਤੋਂ ਪਹਿਲਾਂ ਦੀ ਗੱਲ ਦਾ ਹਾਏ ਹਾਏ, ਤੁਹਾਨੂੰ ਮੈਂ ਨਾ ਵਿਆਹ ਤੋਂ ਪਹਿਲਾਂ ਦੀ ਗੱਲ ਦੱਸਦੀ ਆ ਤੇ ਤੁਹਾਨੂੰ ਹੋਰ ਇੱਕ ਦਾ ਗੱਲ ਨਹੀਂ ਯਾਰ।
ਮੇਰੇ ਵਿਆਹ ਤੋਂ ਪਹਿਲਾਂ ਤੋਂ ਸ਼ੁਰੂ ਕਰੋ।
ਮੁੜ ਕੇ ਮੰਮੀ ਨਾ ਭਾਬੀ ਦੇ ਬਰਖਲਾਫ ਮੈਨੂੰ ਵੀ ਗੱਲਾਂ ਕਰਨ ਡੈ ਪਏ ਆ ਵਾ ਵੀ ਨਹੀਂ, ਉਹ ਦੋਵੇਂ ਵਿਚਾਰੇ ਬੜੇ ਚੰਗੇ ਸੀ ਤੇ ਐਂਡ ਕੀ ਮੈਨੂੰ ਦੱਸਿਆ ਜੇ ਤਾਂ, ਪਰ ਇਹ ਗੱਲ ਦਾ ਨਤੀਜਾ ਨਾ ਮੈਨੂੰ ਹੁਣ ਮਿਲਿਆ ਵਾ।
ਕੀ ਗੱਲ?
ਇੱਕ ਮਿੰਟ ਰੁਕਿਓ, ਸਿਰ ਤੇ ਆਉ।
ਪਰ ਇਹ ਗੱਲ ਦਾ ਨਤੀਜਾ ਨਾ ਮੈਨੂੰ ਹੁਣ ਮਿਲਿਆ ਵਾ।
ਆਪਾਂ ਤਾਂ ਹੀ ਕਿਹਾ ਨਾ ਰੁਪਿੰਦਰ, ਤੂੰ ਆਪ ਦੱਸੀ, ਸਮਝ ਲਓ ਗੱਲ ਹਲਦੀ ਹਲਦੀ।
ਭਾਜੀ, ਦੱਸਣ ਨੂੰ ਤਾਂ ਮੈਂ ਪਹਿਲਾਂ ਦੱਸ ਸਕਦੀ ਸੀ।
ਰੁਪਿੰਦਰ ਨੇ ਸਾਨੂੰ ਦੱਸਿਆ ਵਾ, ਜਦੋਂ ਆਪਾਂ ਉਹਨਾਂ ਘਰ ਗਏ ਸੀ ਨਾ, ਤੇ ਰੁਪਿੰਦਰ ਨੇ ਮੈਸੇਜ ਕਰਕੇ ਸਾਨੂੰ ਉੱਥੇ ਬੁਲਾਇਆ ਵਾ।
ਹੂੰ ਆਹੋ।
ਸਾਨੂੰ ਨਹੀਂ, ਜੋਬਨ ਨੂੰ, ਸਾਨੂੰ ਜੋਬਨ ਨੂੰ।
ਤੈਨੂੰ ਕਹਿੰਦੇ ਜੋ
ਨਾ ਕਿ ਜੇ ਮੈਂ ਦੱਸ ਦਿੱਤਾ ਤੇ ਲੜਾਈ ਜ਼ਿਆਦਾ ਨਾ ਵੱਧ ਜੇ।
ਕੋਈ ਗੱਲ ਨਹੀਂ, ਜਿਹੜੀ ਗੱਲ ਹੋ ਗਈ ਉਹ ਭਾਜੀ ਭਾਜੀ। ਚੱਲ ਕੋਈ ਗੱਲ ਨਹੀਂ, ਤੂੰ ਜੋ ਤੂੰ ਨਾ ਇੱਕ ਚੱਲ।
ਤੂੰ ਨਾ ਜੂਆਂ ਕੱਢ ਦੇ।
ਇਹ ਗੱਲ ਕਰ ਲਓ ਉਹਨਾਂ ਦੇ ਨਾਲ।
ਕੋਈ ਗੱਲ ਨਹੀਂ, ਤੇਰਾ ਤਾਂ ਸਾਥ ਤੇਰਾ ਤੇ ਵੀ ਡਰੀ ਜਾਂਦੀ ਆ, ਕਹਿੰਦੀ ਇਹ ਗੁੱਸੇ ਨਾ ਹੋਵੇ ਮੈਨੂੰ। ਬੋਲਦੇ ਨਹੀਂ ਅੱਗੇ।
ਕਰੋ ਆਵਾਜ਼।
ਹੂੰ ਠੀਕ ਹੈ।
Hello.
Hello hello hello, ਲਵਲੀ ਬਾਂਦਰ ਹੈ।
ਚੱਲ ਬੋਲ।
ਓਏ ਆ ਵੀ ਚੰਗਾ ਵਾ ਵੀ ਜਿਹੜਾ ਅੱਜ ਐਤਵਾਰ ਦੀ ਛੁੱਟੀ ਹੋ ਗਈ ਆ, ਇੱਕ ਦਿਨ ਤੇ ਘੱਟੋ ਘੱਟ ਛੁੱਟੀ ਵਾਸਤੇ ਚਾਹੀਦਾ ਹੀ ਆ ਨਾ।
ਹਾਂਜੀ, ਉਹ ਤੇ ਹੈਗਾ ਹੀ ਆ।
ਛੁੱਟੀ ਹੋਈ ਚੰਗੀ ਭਲੀ। ਆ ਵੀ ਜੋਤ ਚੰਗਾ ਵਾ ਵੀ ਜਿਹੜਾ ਅੱਜ ਐਤਵਾਰ ਦੀ ਛੁੱਟੀ ਆ।
ਨਾ ਕੀ ਹੋਣਾ ਵਾ, ਭਾਵੇਂ ਜਿੱਦਾਂ ਮਰਜ਼ੀ ਆ, ਹੁਣ ਤੇ ਉਹ ਆਪਣਾ ਘਰ ਸਾਂਭ ਕੇ ਬੈਠੀ ਆ, ਤੇ ਜੇ ਇਹ ਵਾਲੀ ਗੱਲ ਤੇ ਫੇਰ ਉਹੀ ਆ ਜਾਂਦੀ ਆ। ਮੰਮੀ ਦਾ ਪਤਾ ਨਹੀਂ ਕਿੱਦਾਂ ਦਾ ਸੁਭਾਅ ਵਾ।
ਇੰਨੀ ਕੁ ਗੱਲ ਉਹ ਸਮਝ ਗਈ ਟਾਈਮ ਸਿਰ ਤੇ ਚੰਗਾ ਹੋ ਗਿਆ ਵਾ, ਨਹੀਂ ਤਾਂ ਰੁਪਿੰਦਰ ਦਾ ਇਹ 'ਚ ਨੁਕਸਾਨ ਸੀਗਾ। ਕੱਟ ਲਓ ਇਧਰਲੇ, ਉਹ ਤੇ ਔਖੇ ਹੋਣੇ ਆ ਗੱਲ 'ਚ ਵੀ ਇਹ ਦੋਵੇਂ ਜਣੇ ਇੱਕ ਦੂਜੇ ਨਾਲ ਲਾ ਕੇ ਨਾ ਰਹਿਣ। ਹੋਰ ਲਾ ਲਓ ਉੱਚੀ।
Two one
ਆਹੋ, ਇਹ ਤੇ ਗੱਲ ਹੈਗੀ ਆ ਹੁਣ।
two one
ਅੱਛਾ, ਮੇਰਾ ਇਹ
three two one
ਇਹ ਤੇ ਰੁਪਿੰਦਰ ਦੀ ਸਿਆਣਪ ਆ ਜਿਹੜਾ ਉਹਨੇ ਆਪਣਾ ਘਰ ਸਾਂਭ ਲਿਆ ਵਾ, ਨਹੀਂ ਤੇ ਘਰਾਂ 'ਚ ਸੌ ਵਾਧੇ ਘਾਟੇ ਹੋ ਜਾਂਦੇ ਆ ਸੀਆਂ ਵਾ। ਤੇ ਜੇ ਨਿੱਕੀ ਨਿੱਕੀ ਗੱਲ ਪਿੰਡ ਦੱਸੋ ਨਾ ਤੇ ਫਿਰ ਥੋੜੀ ਵਸੇਵੇਂ ਹੁੰਦੇ ਆ ਮਾਂ ਪਿਓ ਨੂੰ ਵਸੇਵੇਂ ਵੀ ਹੋ ਕਹਿ।
ਵਸੇਬਾ।
ਜੇ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਘਰ ਦੱਸਾਂਗੇ ਨਾ।
ਇੱਕ ਮਿੰਟ ਯਾਰ, ਪਹਿਲਾਂ ਤੂੰ ਚੁਣੀ ਸੱਟ ਕਰ।
three two one
ਚੁੰਨੀ ਤੇ ਸੈੱਟ ਹੀ ਆ।
ਮੈਂ ਹੁਣ ਇੱਥੋਂ ਕਹਿਣਾ ਵਾ, ਮੈਂ ਕਹਿਣਾ ਜੋਤ ਹੁਣ ਹੁਣ ਤੱਕ ਜੋ ਮੇਰੀ ਜਿਹੜੀ ਹਾਲਤ ਸੁਧਰੀ ਹੈ ਨਾ, ਮੈਂ ਤੇ ਇਹੋ ਸਮਝਦਾ ਵੀ ਮੇਰੀ ਹਾਲਤ,
ਰੱਖ ਦੇਣਾ ਆਪਣੇ ਪਾਸ।
two one
ਮੈਂ ਤੇ ਜੋਤ ਇਹ ਸਮਝਣਾ ਵਾ ਵੀ ਅੱਗੇ ਨਾਲੋਂ ਮੇਰੀ ਹਾਲਤ ਬੜੀ ਸੁਧਰ ਗਈ ਆ, ਤੇ ਇਹ ਸਭ ਕੁਝ ਹੋਇਆ ਤੁਹਾਡੇ ਕਰਕੇ। ਤੁਸੀਂ ਤਾਂ ਸੱਚੀ ਮੇਰੇ ਵਾਸਤੇ ਨਾ ਕਰਮਾਂ ਵਾਲੀ ਜੇ। ਕੱਟ ਲਾ ਇੱਥੇ।
one.
ਕਰਮਾਂ ਵਾਲੀ? ਮੈਂ ਕਿੱਦਾਂ ਕਰਮਾਂ ਵਾਲੀ ਹੋਈ? ਜਦੋਂ ਦੀ ਮੈਂ ਘਰ ਆਈ ਆ, ਪਹਿਲਾਂ ਮੇਰੇ ਮਾਂ ਪਿਓ ਛੁੱਟ ਗਏ।
ਕਰਮਾਂ ਵਾਲੀ ਮੈਂ ਕਿੱਦਾਂ ਕਰਮ
Two one.
ਕਰਮਾਂ ਵਾਲੀ ਮੈਂ ਕਿੱਦਾਂ ਕਰਮਾਂ ਵਾਲੀ
Three two one two one.
ਕਰਮਾਂ ਵਾਲੀ ਮੈਂ ਕਿੱਦਾਂ ਕਰਮਾਂ ਵਾਲੀ ਹੋਈ? ਮੇਰਾ ਹੀ
ਦੱਸਿਆ ਵੀ ਹੈਗਾ ਵੀ ਤੁਹਾਡਾ ਇਹ।
ਤੇ ਸਾਡੀ ਜ਼ਿੰਦਗੀ 'ਚ ਬੜੇ ਉਤਰਾਅ ਚੜ੍ਹਾਅ ਆਏ ਆ ਤੇ ਉਹਨਾਂ ਨਾਲ ਜੇ ਅਸੀਂ ਲੜੇ ਆ ਨਾ ਚੰਗੀ ਤਰ੍ਹਾਂ ਤੇ ਫੇਰ ਹੀ ਕਿਸੇ ਕੰਮ ਤੇ ਪਹੁੰਚਿਆ ਨਹੀਂ ਸੀ।
ਹੂੰ ਹਾਂ, ਗੱਲਾਂ ਕਰ ਬਾ ਗੱਲਾਂ ਕਰਾ ਲਓ।
ਯਾਰ ਕੀ ਆ ਹੁਣ ਦੱਸੋ, ਪੂਰਾ ਸੀਨ ਦੱਸੋ।
ਸੀਨ ਦੱਸਿਆ ਤਾਂ ਹੈਗਾ ਵਾ ਤੁਸੀਂ ਬਸ ਇਹੋ।
ਜੋ
ਚੱਲ ਚੱਲ ਛੇਤੀ ਕਰੋ, ਇੱਕ ਘੰਟਾ ਹੋ ਗਿਆ ਤੁਹਾਨੂੰ ਸੀਨ ਕਰਦੇ ਨੂੰ।
ਜੋ ਕੀਤਾ ਹੈ ਨਾ ਰੱਬ ਨੇ ਹੀ ਕੀਤਾ ਵਾ, ਮੇਰਾ ਤੇ ਸਿਰਫ ਇੱਕ ਬਹਾਨਾ ਹੀ ਬਣਿਆ।
ਓਏ ਆਹੋ।
ਚੱਲ ਖਾ ਲਓ।
ਜਿੱਦਣ ਹੀ ਉਹ ਘਰ ਆ ਗਿਆ ਨਾ ਜੋਬਨ, ਤੇ ਉਦਣ ਹੀ ਵੇਖਿਓ ਡੈਡੀ ਦਾ ਫਰਕ ਪੈ ਜਾਣਾ ਵਾ। ਪਰ ਇਹਨਾਂ ਨੂੰ ਕੌਣ ਸਮਝਾਵੇ, ਰਿਪੋਰਟਾਂ ਦੇ ਵਿੱਚ ਆਉਣ ਨਹੀਂ।
ਬੋਲੋ।
ਹੈਲੋ।
ਹੈਲੋ।
ਰੁਪਿੰਦਰ, ਐਡੀ ਵੱਡੀ ਗੱਲ ਹੋ ਗਈ ਤੇ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਕੋਈ ਨਾ ਕੋਈ ਹਾਈਆਂ ਹੱਲ ਕੱਢ ਦੇ। ਰੁਪਿੰਦਰ, ਐਡੀ ਵੱਡੀ ਗੱਲ ਹੋ ਗਈ, ਤੂੰ ਦੱਸਿਆ ਕਿਉਂ ਨਹੀਂ ਪਹਿਲਾਂ? ਤੂੰ ਮੇਰੇ ਨਾਲ ਹੀ ਗੱਲ ਕਰ ਦਿੰਦੀ, ਜੇ ਲਵਲੀ ਨਾਲ ਨਹੀਂ ਗੱਲ ਕਰਨੀ ਸੀ ਤੇ ਅਸੀਂ ਕੋਈ ਨਾ ਕੋਈ ਹੱਲ ਕੱਢਦੇ, ਸਾਰੇ ਜਣੇ ਬਹਿ ਕੇ ਗੱਲ ਕਰਦੇ। ਏਦਾਂ ਤੇ ਹੁਣ ਫਿਰ ਤੂੰ ਲਵਲੀ ਨੂੰ ਹੁਣ ਦੱਸੇਂਗੀ, ਫਿਰ ਤੇ ਉਹਨੇ ਗੁੱਸਾ ਕਰਨਾ ਹੀ ਆ ਨਾ। ਐਡੀ ਵੱਡੀ ਘਰ 'ਚ ਗੱਲ ਹੋ ਗਈ, ਇਹਨੇ ਸ਼ਦੈਨ ਨੇ ਮੈਨੂੰ ਦੱਸਿਆ ਹੀ ਨਹੀਂ ਆ। ਜੇ ਮੈਨੂੰ ਪਹਿਲਾਂ ਦੱਸ ਦਿੰਦੀ, ਚੱਲ ਅਸੀਂ ਬਹਿ ਕੇ ਕੋਈ ਨਾ ਕੋਈ ਹੱਲ ਕੱਢਦੇ। ਇਹ ਵੀ ਸ਼ਦੈਣ ਹੀ ਆ, ਚੱਲ ਇਹ ਵੀ ਕੀ ਕਰੇ, ਨਿਆਣੀ ਆ, ਜਿੱਦਾਂ ਇੱਦਾਂ ਕਰ।
ਚੂੜੇ ਦੀ ਨੀ ਲੋੜ। ਬੈਠੇ ਆ ਜੀ ਨਾ, ਗਲਤੀ ਹੋ ਗਈ ਆ।
ਓਏ ਆਹੋ ਬੈਠਾ ਸੀ। ਉਹ ਗੱਲ ਹੋਈ ਕੀ ਆ, ਗੱਲ ਤੇ ਦੱਸ।
ਗੱਲ ਕੀ?
ਸੁਣੋ।
ਸੌਰੀ।
ਹੈਂ, ਜੋਬਨ ਹੁਣੀ ਘਰ ਨਹੀਂ ਰਹਿੰਦੇ? ਕਿੱਥੇ ਰਹਿੰਦੇ ਆ ਫਿਰ ਉਹ?
ਵੇਖ ਲਓ, ਇਹ ਗੱਲ ਦਾ ਗੁੱਸਾ ਨਾ ਕਰਿਓ, ਹੁਣ ਮੈਂ ਤੁਹਾਨੂੰ ਦੱਸਣ ਦਈ ਆ ਨਾ।
ਉਹ ਰਹਿੰਦੇ ਕਿੱਥੇ ਆ, ਮੈਨੂੰ ਇਹ ਤੇ ਦੱਸ।
ਗੁੱਸੇ 'ਚ ਨਾ ਆਓ, ਹੌਸਲੇ ਨਾਲ ਬੋਲੋ, ਮੈਂ ਤੁਹਾਨੂੰ ਦੱਸਦੀ ਆ ਸਾਰੀ ਗੱਲ। ਗੱਲ ਪਤਾ ਨਾ ਕੀ ਸੀ, ਜਦੋਂ ਆਪਾਂ ਇਕੱਠੇ ਤੁਹਾਨੂੰ ਮੈਂ ਨਾ ਵਿਆਹ ਤੋਂ ਪਹਿਲਾਂ ਦੀ ਗੱਲ ਦਾ ਹਾਏ ਹਾਏ, ਤੁਹਾਨੂੰ ਮੈਂ ਨਾ ਵਿਆਹ ਤੋਂ ਪਹਿਲਾਂ ਦੀ ਗੱਲ ਦੱਸਦੀ ਆ ਤੇ ਤੁਹਾਨੂੰ ਹੋਰ ਇੱਕ ਦਾ ਗੱਲ ਨਹੀਂ ਯਾਰ।
ਮੇਰੇ ਵਿਆਹ ਤੋਂ ਪਹਿਲਾਂ ਤੋਂ ਸ਼ੁਰੂ ਕਰੋ।
ਮੁੜ ਕੇ ਮੰਮੀ ਨਾ ਭਾਬੀ ਦੇ ਬਰਖਲਾਫ ਮੈਨੂੰ ਵੀ ਗੱਲਾਂ ਕਰਨ ਡੈ ਪਏ ਆ ਵਾ ਵੀ ਨਹੀਂ, ਉਹ ਦੋਵੇਂ ਵਿਚਾਰੇ ਬੜੇ ਚੰਗੇ ਸੀ ਤੇ ਐਂਡ ਕੀ ਮੈਨੂੰ ਦੱਸੋ ਜੀ ਤਾਂ।
ਕੀ ਗੱਲ?
ਪਰ ਇਹ ਗੱਲ ਦਾ ਨਤੀਜਾ ਨਾ ਮੈਨੂੰ ਹੁਣ ਮਿਲਿਆ ਵਾ।
ਇੱਕ ਮਿੰਟ ਰੁਕਿਓ, ਸਿਰ ਤੇ ਆਉ।
ਪਰ ਇਹ ਗੱਲ ਦਾ ਨਤੀਜਾ ਨਾ ਮੈਨੂੰ ਹੁਣ ਮਿਲਿਆ ਵਾ।
ਆਪਾਂ ਤਾਂ ਹੀ ਕਿਹਾ ਨਾ ਰੁਪਿੰਦਰ, ਤੂੰ ਆਪ ਦੱਸੀ, ਸਮਝ ਲਓ ਗੱਲ ਹਲਦੀ ਹਲਦੀ।
ਭਾਜੀ, ਦੱਸਣ ਨੂੰ ਤਾਂ ਮੈਂ ਪਹਿਲਾਂ ਦੱਸ ਸਕਦੀ ਸੀ।
ਰੁਪਿੰਦਰ ਨੇ ਸਾਨੂੰ ਦੱਸਿਆ ਵਾ, ਜਦੋਂ ਆਪਾਂ ਉਹਨਾਂ ਘਰ ਗਏ ਸੀ ਨਾ, ਤੇ ਰੁਪਿੰਦਰ ਨੇ ਮੈਸੇਜ ਕਰਕੇ ਸਾਨੂੰ ਉੱਥੇ ਬੁਲਾਇਆ ਵਾ।
ਹੂੰ ਆਹੋ।
ਸਾਨੂੰ ਨਹੀਂ, ਜੋਬਨ ਨੂੰ, ਸਾਨੂੰ ਜੋਬਨ ਨੂੰ।
ਤੈਨੂੰ ਕਹਿੰਦੇ
ਨਾ ਕਿ ਜੇ ਮੈਂ ਦੱਸ ਦਿੱਤਾ ਤੇ ਲੜਾਈ ਜ਼ਿਆਦਾ ਨਾ ਵੱਧ ਜੇ।
ਕੋਈ ਗੱਲ ਨਹੀਂ, ਜਿਹੜੀ ਗੱਲ ਹੋ ਗਈ ਉਹ ਭਾਜੀ ਭਾਜੀ। ਚੱਲ ਕੋਈ ਗੱਲ ਨਹੀਂ, ਤੂੰ ਜੋ ਤੂੰ ਨਾ ਇੱਕ ਚੱਲ।
ਤੂੰ ਨਾ ਜੂਆਂ ਕੱਢ ਦੇ।
ਇਹ ਗੱਲ ਕਰ ਲਓ ਉਹਨਾਂ ਦੇ ਨਾਲ।
ਕੋਈ ਗੱਲ ਨਹੀਂ, ਤੇਰਾ ਤਾਂ ਸਾਥ ਤੇਰਾ ਤੇ ਵੀ ਡਰੀ ਜਾਂਦੀ ਆ, ਕਹਿੰਦੀ ਇਹ ਗੁੱਸੇ ਨਾ ਹੋਵੇ ਮੈਨੂੰ।
ਬੋਲਦੇ ਨਹੀਂ ਅੱਗੇ।